ਤੇ ਤੁਸੀਂ ਏਦਾਂ ਕਰੋ ਹਾਂ, ਥੋੜੇ ਬਹੁਤੇ ਪੈਸੇ ਦਿਓ ਹਾਂ ਮੈਨੂੰ ਤੇ ਮੈਂ ਨਿੱਕੀ ਮੋਟੀ ਲਿਆ ਦਾਂ ਉਹਨੂੰ।
ਕਿੰਨੇ ਕੁ ਪੈਸਿਆਂ ਨਾਲ ਸਰੂਗਾ?
ਉਹ ਡੈਡੀ ਜੀ ਤੁਹਾਨੂੰ ਵੀ ਪਤਾ ਵਾ, ਦਸ ਪੰਦਰਾਂ ਹਜ਼ਾਰ ਤੋਂ ਘੱਟ ਆਉਣੀ ਨਹੀਂ। ਨਹੀਂ ਤੇ ਇਹਨਾਂ ਕੋਲ ਦੋ ਆ, ਇਹਨਾਂ ਨੂੰ ਪੁੱਛ ਲਓ ਜੇ ਤੇ ਇੱਕ ਦੇ ਦੇਣ।
ਓਏ ਉਹਨਾਂ ਦਾ ਨਹੀਂ ਆ ਪੁੱਤ ਦੇਣੀ ਕੋਈ ਵੀ, ਤੂੰ ਏਦਾਂ ਕਰ ਵੀ ਮੈਂ ਤੈਨੂੰ ਪੈਸੇ ਦੇ ਦਿੰਦਾ ਵਾ ਤੇ ਜਾ ਕੇ ਤੇ ਅਲਮਾਰੀ ਲੈ ਆ।
ਨਾਲ ਅਲਮਾਰੀ ਅਸੀਂ ਲੈ ਕੇ ਦਈਏ? ਜਦੋਂ ਲੈ ਕੇ ਆਇਆ ਸੀ ਉਦੋਂ ਨਹੀਂ ਚੇਤਾ ਵੀ ਸਮਾਨ ਵੀ ਨਾਲ ਚਾਹੀਦਾ ਵਾ? ਤੁਹਾਡੇ ਕੰਨ ਦੇ ਵਿੱਚ ਆਣ ਕੇ ਕੁਰਕੁਰ ਡਿਆ ਵਾ ਕਰਨ ਵੀ ਪੈਸੇ ਦੇ ਦਿਓ ਪੰਦਰਾਂ ਹਜ਼ਾਰ ਰੁਪਈਆ।
ਉਹ ਚੱਲ ਕਿਹੜੀ ਗੱਲ ਵਾ ਰਮਨ, ਦੇ ਦਿੰਨੇ ਆ ਫੇਰ ਕੀ ਆ।
ਮੇਰੀ ਸੁਣ ਲਓ ਗੱਲ, ਨੌਵਾਂ ਧੀਆਂ ਰੱਖਣੀਆਂ ਸੌਖੀਆਂ ਨਹੀਂ ਹੁੰਦੀਆਂ। ਇਹਨੂੰ ਤੇ ਅਲਮਾਰੀ ਲਿਆਤੀ ਤੇ ਦੂਜੀ ਨੂੰ ਕੀ ਲਿਆ ਕੇ ਦੇਣਾ ਵਾ?
ਫਿਰ ਤੁਸੀਂ ਕੀ ਕਿਹਾ ਅੱਗਿਓਂ?
ਉਹ ਕਹਿਣਾ ਮੈਂ ਕੀ, ਮੈਂ ਘਰ ਚ ਕਪੱਤ ਜ਼ਰੂਰ ਪਾਉਣਾ ਵਾ? ਚੁੱਪ ਕਰਕੇ ਨਾ ਲਿਆ ਦੋ ਉਹਨੂੰ ਅਲਮਾਰੀ ਉਹਨਾਂ ਨੂੰ।
ਕਿਉਂ ਲਿਆ?
ਓਏ ਆ ਪੁੱਤ ਲਵਲੀ।
ਉਹ ਡੈਡੀ ਆਇਆ ਤੇ ਹੈਗਾ ਵਾਂ, ਗੱਲ ਕਰਨੀ ਸੀ ਇੱਕ ਮੈਂ ਤਾਂ ਵੀ ਤੁਹਾਡੇ ਨਾਲ।
ਦੱਸੋ।
ਉਹ ਗੱਲ ਡੈਡੀ ਜੀ ਕੀ ਕਰਨੀ ਆ, ਰੁਪਿੰਦਰ ਆਈ ਸੀ ਮੇਰੇ ਵੱਲ।
ਅੱਛਾ।
ਤੇ ਕੱਪੜੇ ਤੁਹਾਨੂੰ ਵੀ ਪਤਾ ਵਾ ਵੀ ਸਾਰੇ ਉੱਥੇ ਪਏ ਆ ਬੈੱਡ ਤੇ ਹੀ, ਤੇ ਉਹ ਕਹਿਣ ਡਈ ਆ ਵੀ ਇੱਕ ਅਲਮਾਰੀ ਲਿਆ ਦਿਓ ਮੈਨੂੰ। ਤੇ ਮੈਂ ਤੈਨੂੰ ਆਖਿਆ ਵੀ ਜੇ ਸਰਦਾ ਵਾ ਤੇ ਸਾਰ ਲਾ ਏਦਾਂ ਹੀ।
ਅੱਛਾ।
ਤੇ ਪਰ ਉਹ ਕਰੇ ਵੀ ਕੀ, ਉੱਥੇ ਖਲਾਰਾ ਬੜਾ ਅੰਦਰ। ਤੇ ਤੁਸੀਂ ਏਦਾਂ ਕਰੋ ਹਾਂ, ਥੋੜੇ ਬਹੁਤੇ ਪੈਸੇ ਦਿਓ ਹਾਂ ਮੈਨੂੰ ਤੇ ਮੈਂ ਨਿੱਕੀ ਮੋਟੀ ਲਿਆ ਦਾਂ ਉਹਨੂੰ।
ਕਿੰਨੇ ਕੁ ਪੈਸਿਆਂ ਨਾਲ ਸਰੂਗਾ?
ਉਹ ਡੈਡੀ ਜੀ ਤੁਹਾਨੂੰ ਵੀ ਪਤਾ ਵਾ, ਦਸ ਪੰਦਰਾਂ ਹਜ਼ਾਰ ਤੋਂ ਘੱਟ ਆਉਣੀ ਨਹੀਂ। ਨਹੀਂ ਤੇ ਇਹਨਾਂ ਕੋਲ ਦੋ ਆ, ਇਹਨਾਂ ਨੂੰ ਪੁੱਛ ਲਓ ਜੇ ਤੇ ਇੱਕ ਦੇ ਦੇਣ ਤੇ।
ਓਏ ਉਹਨਾਂ ਦਾ ਨਹੀਂ ਆ ਪੁੱਤ ਦੇਣੀ ਕੋਈ ਵੀ, ਤੂੰ ਏਦਾਂ ਕਰ ਵੀ ਮੈਂ ਤੈਨੂੰ ਪੈਸੇ ਦੇ ਦਿੰਦਾ ਵਾ ਤੇ ਜਾ ਕੇ ਤੇ ਅਲਮਾਰੀ ਲੈ ਆ।
ਚੱਲ ਵੇਖ ਲਓ ਫਿਰ ਏਦਾਂ ਕਰ ਲੈਣਾ।
ਠੀਕ ਆ ਨਾ?
ਨਹੀਂ ਮੈਂ ਤਾਂ ਕਹਿਣ ਡਿਆ ਵੀ ਜੇ ਨਹੀਂ ਸਰਦਾ ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਕਹੋ ਇੱਕ ਵਿਹਲੀ ਕਰ ਦਿਓ।
ਓਏ ਉਹਦੇ ਦਾਜ ਚ ਆਈਆਂ, ਕਾਹਨੂੰ ਉਹਨੂੰ ਕਹਿਣਾ ਵਾ, ਤੇ ਤੈਨੂੰ ਮੈਂ ਪੈਸੇ ਦੇਣਾ ਤੇ ਤੂੰ ਜਾ ਕੇ ਲੈ ਆ।
ਚਲੋ ਕੋਈ ਗੱਲ ਨਹੀਂ, ਫਿਰ ਮੈਨੂੰ ਦਿਓ ਪੈਸੇ ਤੇ ਫਿਰ ਮੈਂ ਲੈ ਆਉਂਗਾ।
ਹੈਂ? ਕੋਈ ਨਹੀਂ, ਮੈਂ ਦਿੰਦਾ ਫਿਰ ਤੈਨੂੰ। ਹੈਂ ਅੱਛਾ।
ਉਹਦਾ ਨਾ ਖਲਾਰਾ ਬੜਾ ਪਿਆ ਵਾ ਘਰ, ਉਹ ਅੰਦਰ ਵੀ ਸਾਰੇ ਖਿਲਰੇ ਆ ਕੱਪੜੇ।
ਓਏ ਆਹੋ, ਕ- ਬਥੇਰੇ ਕੱਪੜੇ ਹੁੰਦੇ ਆ ਜਨਾਨੀਆਂ ਦੇ।
ਆਹੋ। ਉਹ ਆਹੋ ਉਹ ਤੇ ਹੈ ਹੀ ਆ। ਤੇ ਵੇਖ ਲਿਓ ਫਿਰ ਮੈਨੂੰ ਪੈਸੇ ਦੇ ਦਿਓ ਤੁਸੀਂ।
ਤੇ ਕੋਈ ਕੋਈ ਨੀ, ਮੈਂ ਦਿੰਦਾ ਪੁੱਤ ਤੈਨੂੰ।
ਆਹ।
ਗੱਲ ਤੇ ਉਹਦੀ ਵੀ ਠੀਕ ਆ ਵੀ ਹੁਣ ਕੱਪੜੇ ਖਿਲਰੇ ਆ, ਇਹ ਰੱਖਣੇ ਕਿੱਥੇ ਆ। ਚੱਲ ਰਮਨ ਨੂੰ ਕਹਿਣਾ ਵਾ ਵੀ ਇਹਨੂੰ ਦੇ ਪੰਦਰਾਂ ਕੁ ਹਜ਼ਾਰ ਰੁਪਈਆ ਤੇ ਅਲਮਾਰੀ ਤੇ ਲਿਆਵੇ, ਕੱਪੜੇ ਕੁੱਪੜੇ ਤੇ ਰੱਖੇ ਕਿਤੇ ਲਿਆ ਕੇ।
ਇਹਨਾਂ ਲਾਗੋਂ ਗਿਆ ਵਾ, ਪੁੱਛਦੀ ਆ ਇਹਨਾਂ ਨੂੰ ਕੀ ਕਹਿੰਦਾ ਸੀਗਾ। ਲਵਲੀ ਤੁਹਾਨੂੰ ਕੀ ਕਹਿਣ ਡਿਆ ਸੀ? ਬੜਾ ਮੂੰਹ ਨਾਲ ਮੂੰਹ ਜੋੜੇ ਸੀ।
ਓਏ ਉਹਨੇ ਕੀ ਕਹਿਣਾ ਵਾ, ਕਹਿਣ ਡਿਆ ਵੀ ਰੁਪਿੰਦਰ ਕਹਿਣ ਡਈ ਵੀ ਅਲਮਾਰੀ ਲਿਆ ਦੋ ਮੈਨੂੰ।
ਹਾਂ। ਅੱਛਾ।
ਤੇ ਕੱਪੜੇ ਕਿੱਥੇ ਰੱਖਣੇ ਆ, ਕੁਰਸੀਆਂ ਤੇ ਟੇਬਲਾਂ ਤੇ ਰੱਖ ਕੇ ਬੈਠੀ ਆ ਉਹ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਕਿੰਨੇ ਕੁ ਚਾਹੀਦੇ ਆ, ਕਹਿੰਦਾ ਪੰਦਰਾਂ ਹਜ਼ਾਰ ਦੀ ਆ ਜਾਣੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਦਿੰਦਾ।
ਨਾਲ ਅਲਮਾਰੀ ਅਸੀਂ ਲੈ ਕੇ ਦਈਏ? ਜਦੋਂ ਲੈ ਕੇ ਆਇਆ ਸੀ ਉਦੋਂ ਨਹੀਂ ਚੇਤਾ ਵੀ ਸਮਾਨ ਵੀ ਨਾਲ ਚਾਹੀਦਾ ਵਾ? ਤੁਹਾਡੇ ਕੰਨ ਦੇ ਵਿੱਚ ਆਣ ਕੇ ਕੁਰਕੁਰ ਡਿਆ ਵਾ ਕਰਨ ਵੀ ਪੈਸੇ ਦੇ ਦਿਓ ਪੰਦਰਾਂ ਹਜ਼ਾਰ ਰੁਪਈਆ।
ਉਹ ਚੱਲ ਕਿਹੜੀ ਗੱਲ ਵਾ ਰਮਨ, ਦੇ ਦਿੰਨੇ ਆ ਫੇਰ ਕੀ ਆ।
ਮੇਰੀ ਸੁਣ ਲਓ ਗੱਲ, ਨੌਵਾਂ ਧੀਆਂ ਰੱਖਣੀਆਂ ਸੌਖੀਆਂ ਨਹੀਂ ਹੁੰਦੀਆਂ। ਇਹਨੂੰ ਤੇ ਅਲਮਾਰੀ ਲਿਆਤੀ ਤੇ ਦੂਜੀ ਨੂੰ ਕੀ ਲਿਆ ਕੇ ਦੇਣਾ ਵਾ? ਉਸੇ ਵੇਲੇ ਘਰ ਵਿੱਚ ਕਪੱਤ ਪੈ ਜਾਣਾ ਈ।
ਓਏ ਉਹਦੇ ਕੋਲ ਤਾਂ ਹੈਗੇ ਆ ਵਾ, ਉਹਨੇ ਕੀ ਕਰਨੀ ਆ?
ਭਾਵੇਂ ਹੈਗੀਆਂ ਵਾ ਨਾ, ਉਹ ਪੇਕਿਆਂ ਤੋਂ ਲੈ ਕੇ ਆਈ ਆ, ਇੱਥੋਂ ਨਹੀਂ ਲਈਆਂ।
ਮੈਂ ਤਾਂ ਆਖਿਆ ਚੱਲ ਦੇ ਦਿੰਦੇ ਉਹਨੂੰ ਪੈਸੇ ਤੇ ਚੱਲ ਲੈ ਆਉਂਦਾ ਉਹ।
ਉਹਨੂੰ ਕਹਿਣਾ ਸੀ, ਪਹਿਲਾਂ ਸੋਚਣਾ ਸੀ, ਕਿਤੇ ਨੌਕਰੀ ਪੇਸ਼ੇ ਤੇ ਲੱਗ ਦੋ, ਤੇਰੇ ਹੱਥ ਵਿੱਚ ਚਾਰ ਪੈਸੇ ਹੁੰਦੇ ਤੇ ਲੈ ਦਿਨੋਂ। ਹੁਣ ਆਣ ਕੇ ਕਦੀ ਮੰਮੀ ਦਾ ਸਿਰ ਖਾਣ ਡੈ ਪੈਣਾ ਵੀ ਪੈਸੇ ਦੇ ਦੋ, ਤੇ ਕਦੀ ਡੈਡੀ ਦਾ ਸਿਰ ਖਾਣ ਡੈ ਪੈਣਾ। ਉਹਨੇ ਮੌਕਾ ਵੇਖਿਆ ਹੋਣਾ ਵਾ ਵੀ ਮੰਮੀ ਘਰੋਂ ਬਾਹਰ ਗਈ ਆ ਤੇ ਡੈਡੀ ਨੂੰ ਆਪਣੀਆਂ ਗੱਲਾਂ ਵਿੱਚ ਲੈ ਆਉਣਾ ਵਾ।
ਜਾ ਜਾ ਕੇ ਫਿਰ ਆਪੇ ਗੱਲ ਕਰ ਲਾ ਉਹਨਾਂ ਨਾਲ।
ਕੋਈ ਗੱਲ ਨਹੀਂ, ਕਰ ਲੂੰਗੀ ਫਿਰ ਮੈਂ ਗੱਲ। ਅਲਮਾਰੀ ਲਿਆ ਕੇ ਦੋ ਇਹਨੂੰ, ਅੱਜ ਅਲਮਾਰੀ ਮੰਗੀ, ਕੱਲ ਨੂੰ ਕਹੂ ਮੇਰੇ ਕਮਰੇ 'ਚ ਏਸੀ ਲਵਾ ਕੇ ਦੋ।
ਉਹ ਚੱਲ ਅਲਮਾਰੀ ਤੇ ਦਈਏ ਉਹਨਾਂ ਨੂੰ, ਏਸੀ ਕਿੱਥੋਂ ਦੇ ਲੱਗਣਾ ਵਾ?
ਕੋਈ ਗੱਲ ਨਹੀਂ, ਮੈਂ ਆਪੇ ਅਲਮਾਰੀ ਦੇ ਦੂੰਗੀ, ਹੈਗੀਆਂ ਅਲਮਾਰੀਆਂ ਘਰ।
ਚੱਲ ਦੇ ਦੇ ਫਿਰ।
ਇੱਕ ਆ ਵੀ ਚੀਜ਼ਾਂ ਏਦਾਂ ਹੀ ਸਾਰੀਆਂ ਬਾਹਰੇ ਪਈਆਂ ਵਾ। ਚੱਲ ਇਹ ਕੀ ਰੱਖਣ ਨੂੰ ਜਗ੍ਹਾ ਹੋਏ ਤੇ ਬੰਦਾ ਵਿੱਚ ਰੱਖ ਦਿੰਦਾ ਹੈ।
ਨਹੀਂ ਇੱਧਰ ਹੋ ਹਾਂ, ਮੇਰੀ ਗੱਲ ਸੁਣ।
ਕੀ ਹੋਇਆ ਅੰਮੀ?
ਹੁਣਾ ਕੀ ਆ, ਤੈਨੂੰ ਮੈਂ ਕਈ ਵਾਰਾਂ ਕਿਹਾ ਮੈਨੂੰ ਮੰਮੀ ਨਾ ਕਿਹਾ ਕਰ।
ਤੇ ਹੋਰ ਦੱਸੋ ਕੀ ਕਵਾਂ ਤੁਹਾਨੂੰ?
ਕਹਿਣਾ ਕੀ ਆ ਤੂੰ ਮੈਨੂੰ? ਲਵਲੀ ਨੂੰ ਕੀ ਕਹਿਣ ਡਈ ਆ ਵੀ ਅਲਮਾਰੀ ਚਾਹੀਦੀ ਆ?
ਮੰਮੀ ਜੀ ਕੱਪੜੇ ਸਾਰੇ ਉਦਾਂ ਹੀ ਉੱਥੇ ਬਾਹਰ ਪਏ ਆ, ਇੰਨਾ ਖਲਾਰਾ ਪਿਆ ਰਹਿੰਦਾ ਤੇ ਜੇ ਕੋਈ ਆ ਜੇ ਉਹਨਾਂ ਨੇ ਵੇਖ ਕੇ ਇਹੀ ਕਹਿਣਾ ਨਾ ਵੀ ਇਹਨੂੰ ਸਾਂਭਣ ਦੀ ਜਾਚ ਹੈ ਨਹੀਂ ਆ।
ਤੇ ਫਿਰ ਹੁਣ ਅਸੀਂ ਕੀ ਕਰੀਏ, ਦੱਸ ਨਾ ਕੀ ਹੋਣਾ ਚਾਹੀਦਾ ਫਿਰ?
ਹੋਣਾ ਮੰਮੀ ਕੀ ਚਾਹੀਦਾ, ਬਸ ਇੱਕ ਅਲਮਾਰੀ ਮੰਗੀ, ਹੋਰ ਤੇ ਮੈਂ ਕੁਛ ਵੀ ਨਹੀਂ ਕਿਹਾ ਹੈਗਾ।
ਅਲਮਾਰੀ ਨੀ ਗੀ ਇੱਥੋਂ ਮਿਲਣੀ। ਜਦੋਂ ਕੁੜੀਆਂ ਵਿਆਹ ਕਰਵਾ ਕੇ ਆਉਂਦੀਆਂ ਨਾ, ਪੇਕੇ ਦਿੰਦੇ ਹੁੰਦੇ ਅਲਮਾਰੀਆਂ ਲੈ ਕੇ ਸਮਾਨ ਲੈ ਕੇ।
ਤੇ ਮੰਮੀ ਤੁਹਾਡੇ ਕੋਲ ਦੋ ਆ, ਇੱਕ ਦੇ ਦਿਓ ਉਹਦੇ ਵਿੱਚੋਂ ਖਾਲੀ ਕਰਕੇ।
ਨਾ ਉਹਦੇ ਵਿੱਚ ਸਾਡੇ ਕੱਪੜੇ ਹੈ ਨੀਗੇ, ਮੈਂ ਕਿੱਥੇ ਰੱਖਾਂ ਤੈਨੂੰ ਦੇ ਕੇ ਅਲਮਾਰੀ? ਤੇ ਨਾਲੇ ਮੇਰੀ ਗੱਲ ਸੁਣ ਲਾ, ਸੰਦੀਪ ਦੇ ਆਈਆਂ ਵਾ ਦਾਜ ਦੇ ਵਿੱਚ ਚੀਜ਼ਾਂ, ਤੇ ਜੇ ਤੂੰ ਉਹਦੀਆਂ ਰੀਸਾਂ ਕਰੇ ਨਾ ਵੀ ਉਹਦੀਆਂ ਦੋ ਵਾ ਤੇ ਮੈਨੂੰ ਵੀ ਦੋ ਅਲਮਾਰੀਆਂ ਲੈ ਕੇ ਦੋ, ਉਹ ਤੇਰਾ ਕੰਮ ਨੀਗਾ ਚੱਲਣਾ।
ਮੰਮੀ ਮੈਂ ਦੋ ਤੇ ਮੰਗੀਆਂ ਨਹੀਂ ਆ, ਮੈਂ ਤੇ ਇੱਕੋ ਹੀ ਮੰਗੀ ਆ, ਭਾਵੇਂ ਛੋਟੀ ਲਿਆ ਦੋ, ਚੱਲ ਇਹ ਕਿ ਖਲਾਰਾ ਸਾਂਭਿਆ ਜਾਊਗਾ।
ਇਹ ਪਹਿਲਾਂ ਸੋਚਣਾ ਸੀ ਨਾ ਪੁੱਤ, ਆਉਣ ਤੋਂ ਪਹਿਲਾਂ। ਤੇ ਨਾਲੇ ਮੇਰੇ ਪੁੱਤ ਨੇ ਚਿੱਡੂ ਨੇ ਤੈਨੂੰ ਕੀ ਕੀ ਦੱਸਿਆ ਸੀ ਵੀ ਮੇਰੇ ਕੋਲ ਕਿੰਨੇ ਕੁ ਪੈਸੇ ਆ?
ਮੰਮੀ ਉਦੋਂ ਤੇ ਵੀ ਇਹਨੇ ਫੜਾ ਮਾਰਦੇ ਰਹੇ, ਕਹਿੰਦੇ ਸੀ ਕਿ ਮੇਰੇ ਕੋਲ ਬੜਾ ਕੁਝ ਆ, ਸਾਰਾ ਕੁਝ ਘਰੇ ਹੈਗਾ ਆ, ਹੁਣ ਮੈਨੂੰ ਕੀ ਪਤਾ ਸੀ।
ਤੇ ਤੂੰ ਇਹਦੇ ਮਗਰ ਲੱਗ ਗਈ ਵੀ ਜਿੱਦਾਂ ਉਹਨੇ ਕਿਹਾ। ਜੇ ਇਹੋ ਕੰਮ ਕਰਨਾ ਸੀਗਾ ਤੇ ਮਾੜੀ ਮੋਟੀ ਨਾ ਆਪਣੀ ਮਾਂ ਨੂੰ ਦੱਸਦੀ, ਉਹ ਕਿਸੇ ਦੇ ਨਾਲ ਗੱਲ ਕਰਦੀ, ਅਸੀਂ ਤੈਨੂੰ ਵਿਆਹ ਕੇ ਲਿਆਉਂਦੇ।
ਜੇ ਮੰਮੀ ਜੀ ਸੱਚ ਦੱਸਾਂ ਨਾ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਘਰੇ ਗੱਲ ਕਰ ਲਓ ਤੇ ਮੈਂ ਆਪਣੇ ਘਰੇ ਗੱਲ ਕਰ ਲੈਨੀ ਆ, ਤੇ ਚਲੋ ਵਿੱਚ ਵਿਚੋਲਾ ਪਾ ਕੇ ਤੇ ਰਿਸ਼ਤਾ ਕਰਵਾ ਲਾਂਗੇ, ਪਰ ਇਹ ਇੱਕੋ ਗੱਲ ਕਰੀ ਜਾਂਦੇ ਸੀ ਵੀ ਜੇ ਤੇਰਾ ਵਿਆਹ ਕਿਤੇ ਹੋਰ ਹੋ ਗਿਆ ਨਾ ਤੇ ਮੈਂ ਮਰ ਜਾਣਾ ਵਾ, ਤੇ ਮੈਂ ਦੱਸੋ ਕੀ ਕਰਦੀ ਫਿਰ?
ਨਹੀਂ ਤੂੰ ਹੀ ਕਿਸੇ ਨਾਲ ਗੱਲ ਕਰ ਲੈਂਦੀ, ਆਪਣੀ ਮਾਂ ਨਾਲ ਹੀ ਗੱਲ ਕਰਦੀ।
ਮੰਮੀ ਜੀ ਇੰਨਾ ਮੌਕਾ ਨਹੀਂ ਦਿੱਤਾ ਇਹਨਾਂ ਨੇ।
ਨਹੀਂ ਇੰਨੀਆਂ ਸਫਾਈਆਂ ਦੇਣ ਦੀ ਨਾ ਕੋਈ ਲੋੜ ਨੀ ਗੀ। ਮੈਨੂੰ ਕੀ ਪਤਾ ਵੀ ਉਹ ਕਹਿੰਦਾ ਸੀ ਮੈਂ ਮਰ ਜਾਣਾ ਕਿ ਜਾਂ ਤੂੰ ਕਹਿੰਦੀ ਹਾਂ ਵੀ ਮੈਂ ਮਰ ਜਾਣਾ ਵਾ, ਮੈਨੂੰ ਲੈ ਜਾ ਦਵਾ ਦਵ ਭਜਾ ਕੇ।
ਮੰਮੀ ਜੀ ਮੈਂ ਕੁਛ ਨਹੀਂ ਕਿਹਾ ਹੈਗਾ ਵੀ, ਤੁਸੀਂ ਮੇਰੇ ਦੁਆਲੇ ਕਿਉਂ ਹੁੰਦੇ ਆ ਬਾਰ-ਬਾਰ?
ਬਸ ਮੈਂ ਸੌ ਦੀ ਤੈਨੂੰ ਇੱਕੋ ਦੱਸਦੀ ਆ ਵੀ ਅਲਮਾਰੀ ਅਲਮੂਰੀ ਕੋਈ ਨਹੀਂ ਮਿਲਣੀ। ਜਿੱਥੇ ਕੱਪੜੇ ਰੱਖਣੇ ਆ ਨਾ ਜੋੜ ਕੇ, ਉਹ ਪਿਆ ਈ ਉਹ ਟੇਬਲ ਜਿਹਾ, ਉਹਦੇ ਉੱਤੇ ਰੱਖ ਲਾ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ। ਇੱਕ ਇਹ ਵੀ ਨਾ ਬਸ ਉਸੇ ਵੇਲੇ ਮਾੜੀ ਜੀ ਗੱਲ ਦੱਸਦੀ ਆ ਤੇ ਜਾਂਦਿਆਂ ਜਾ ਕੇ ਫੂਕ ਮਾਰ ਦਿੰਦਾ ਉਹਨਾਂ ਦੇ ਕੰਨਾਂ 'ਚ ਵੀ ਆਹ ਚੀਜ਼ ਮੰਗਣ ਦੀ ਆ, ਵੀ ਦੱਸ ਤੇਰੇ ਪੱਲੇ ਹੀ ਕੁਛ ਨੀ ਗਾ ਹੈਗਾ, ਥੋੜੇ ਬਹੁਤੇ ਤੇ ਪੈਸੇ ਕੋ ਰੱਖੋ। ਜੇ ਹੁਣ ਦਸ ਰੁਪਈਏ ਦੀ ਚੀਜ਼ ਲੈਣੀ ਉਹ ਵੀ ਤੁਸੀਂ ਦਸ ਰੁਪਏ ਮੰਗਣ ਜਾਓਗੇ ਉਹਨਾਂ ਕੋਲ ਵੀ ਅਸੀਂ ਆਹ ਲਿਆਉਣਾ ਵਾ। ਇਹਨੂੰ ਆ ਲੈਣ ਦਿਓ, ਅੱਜ ਇਹਨਾਂ ਨਾਲ ਗੱਲ ਕਰਦੀ ਚੰਗੀ ਤਰ੍ਹਾਂ ਹੀ ਵੀ ਆਹ ਗੱਲਾਂ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਬਾਰ-ਬਾਰ, ਬੜੇ ਦਿਨ ਹੋ ਗਏ ਮੈਨੂੰ ਸੁਣਦੀ ਨੂੰ। ਹੱਦ ਹੀ ਹੋਈ ਹੈ ਕਿਤੇ ਇਹਨਾਂ ਵਾਲੀ। ਉਹਦੀ ਇਹ ਦਾਜ ਚ ਆਈਆਂ ਵਾ, ਏਦਾਂ ਆਈਆਂ ਵਾ, ਸਾਰੀਆਂ ਭਲਾ ਦਾਜ ਹੀ ਲੈ ਕੇ ਆਉਂਦੀਆਂ ਆ। ਕੀ ਕਰਾਂ ਰੱਬਾ, ਕੁਛ ਸਮਝ ਨਹੀਂ ਲੱਗਣ ਦੀ। ਹਾਲੇ ਤੇ ਜ਼ਿੰਦਗੀ ਦੀ ਸ਼ੁਰੂਆਤ ਹੀ ਹੋਈ ਆ ਤੇ ਕਿੰਨੀ ਲੰਬੀ ਜ਼ਿੰਦਗੀ ਆ ਤੇ ਮੈਂ ਕਿੱਦਾਂ ਕੱਟੂੰਗੀ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਮੈਨੂੰ ਨਹੀਂ ਲੱਗਦਾ ਕਿ ਇਹ ਜ਼ਿੰਦਗੀ ਮੇਰੀ ਨਿਕਲੂਗੀ। ਇੱਥੇ ਕੁਛ ਨਾ ਕੁਛ ਉਦਾਂ ਹੀ ਹੋ ਜਾਣਾ ਵਾ। ਮੁਸ਼ਕਲ ਹੀ ਆ ਰੁਪਿੰਦਰ, ਚਾਹੇ ਤਾਂ ਕੁਛ ਨਾ ਕੁਛ ਗਾੜੀਓਂ ਬੋਲ ਪਾ ਤੇ ਚਾਹੇ ਫਿਰ ਇਹਨਾਂ ਨੂੰ ਜਵਾਬ ਦੇਣੇ ਸ਼ੁਰੂ ਕਰ ਦੇ, ਨਹੀਂ ਤੇ ਇਹਨਾਂ ਨੇ ਤੇਰਾ ਜੀਣਾ ਹਰਾਮ ਕਰ ਦੇਣਾ ਵਾ।
ਇੱਦਾਂ ਕਰਦੀ ਆ, ਘੁੱਟ ਕੇ ਚਾਹ ਬਣਾ ਲੈਂਦੀ ਆ, ਚਾਹ ਨੂੰ ਜੀ ਕਰਨ ਡਿਆ ਵਾ। ਨਾਲੇ ਮੰਮੀ ਹੁਣਾਂ ਨੂੰ ਪੁੱਛ ਲੈਂਦੀ ਆ ਕਿ ਪੀਣੀ ਤੁਸੀਂ ਵੀ, ਸਿਰ ਜਿਹਾ ਪੀੜ ਹੋਣ ਡਿਆ ਸੀ।
ਸੰਦੀਪ।
ਆ ਜਾਓ ਮੰਮੀ।
ਪੁੱਤ ਦਲਜੀਤ ਕਿੱਥੇ ਆ?
ਮੰਮੀ ਦਲਜੀਤ ਇੱਥੇ ਹੀ ਹੋਣਾ ਕਿਤੇ, ਹਵੇਲੀ ਵੱਲ ਗਏ ਸੀ, ਕਹਿੰਦੇ ਪੱਠੇ ਕੁਤਰਨੇ ਆ।
ਚੱਲ ਠੀਕ ਆ, ਮੈਂ ਹੋ ਕੇ ਆਉਂਦੀ ਉਹਦੇ ਕੋਲ।
ਕੀ ਗੱਲ ਹੋਈ ਮੰਮੀ?
ਪੁੱਤ ਗੱਲ ਤੈਨੂੰ ਮੈਂ ਬਾਅਦ ਚ ਦੱਸਦੀ ਆ, ਦਲਜੀਤ ਨਾਲ ਮੈਨੂੰ ਕੰਮ ਹੀ, ਮੈਂ ਹੋ ਕੇ ਆਈ ਉਹ ਵੇਲੀਓਂ।
ਮੰਮੀ ਮੇਰੀ ਗੱਲ ਤੇ ਸੁਣੋ, ਮਸੂਸੇ ਜੇ ਲੱਗਣ ਡੇ, ਕੀ ਗੱਲ ਹੋਈ ਮੈਨੂੰ ਵੀ ਦੱਸ ਦਿਓ।
ਪੁੱਤ ਮੈਂ ਤੈਨੂੰ ਆਣ ਕੇ ਦੱਸਦੀ ਗੱਲ, ਮੈਂ ਦਲਜੀਤ ਨੂੰ ਮਿਲ ਆਵਾਂ ਪਹਿਲਾਂ, ਉਹਦੇ ਨਾਲ ਕੰਮ ਆ।
ਚਲੋ ਠੀਕ ਆ। ਮੰਮੀ ਉੱਧਰ ਗਏ ਸੀ ਉਹਦੇ ਕਮਰੇ 'ਚ, ਪਤਾ ਨਹੀਂ ਕੀ ਗੱਲ ਹੋਈ ਆ, ਉਹਨੇ ਕੀ ਕਹਿ ਦਿੱਤਾ ਹੁਣ। ਇਦਾਂ ਕਰਦੀ ਆ, ਇਹ ਆਉਂਦੇ ਆ ਨਾ, ਇਹਨਾਂ ਨੂੰ ਪੁੱਛਦੀ ਆ ਮੈਂ ਕਿ ਕੀ ਗੱਲ ਹੋਈ, ਮੰਮੀ ਬੜੇ ਮਸੂਸੇ ਜਿਹੇ ਤੁਰੇ ਫਿਰਨ ਡੇ ਸੀ।
ਦਲਜੀਤ ਉਰਾਂ ਮੇਰੀ ਗੱਲ ਸੁਣ।
ਹਾਂਜੀ ਮੰਮੀ। ਹਾਂਜੀ ਮੰਮੀ।
ਵੇ ਗੱਲ ਤੈਨੂੰ ਮੈਂ ਕੀ ਦੱਸਣੀ ਆ।
ਹਾਂਜੀ।
ਲਵਲੀ ਕਹਿਣ ਡਿਆ ਮੈਨੂੰ ਅਲਮਾਰੀ ਲਿਆ ਕੇ ਦੋ, ਡੈਡੀ ਤੇਰੇ ਕੋਲ ਪੈਸੇ ਮੰਗਣ ਡਿਆ ਪੰਦਰਾਂ ਹਜ਼ਾਰ ਰੁਪਈਆ।
ਮੰਮੀ ਹੁਣੀ ਨਹੀਂ ਆ ਉਹਨਾਂ ਕੋਲ, ਲਿਆ ਦਿੰਦੇ ਆ ਫਿਰ, ਉਹਦਾ ਕਿਹੜਾ ਦਾਜ ਆਇਆ ਵਾ?
ਤੇ ਦਾਜ ਨਹੀਂ ਆਇਆ ਤਾਂ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਦੋਗੇ। ਅੱਜ ਅਲਮਾਰੀ ਮੰਗਣ ਡਈ ਆ, ਗਰਮੀ ਆਉਣ ਡਈ ਆ, ਕੱਲ ਨੂੰ ਕਹੂ ਮੈਨੂੰ ਵੱਖਰਾ ਏਸੀ ਲਵਾ ਕੇ ਦੋ, ਫੇਰ ਤੇ ਇਹਦੇ ਜੋਗਾ ਹੀ ਆ ਸਭ ਕੁਝ।
ਉਹ ਮੰਮੀ ਨਹੀਂ ਏਸੀ ਮੰਗਦੀ, ਅਲਮਾਰੀ ਤੇ ਲੈ ਕੇ ਦੋ ਉਹਨੂੰ।
ਮੇਰੀ ਸੁਣ ਲਾ ਗੱਲ, ਦਰਾਣੀਆਂ ਜਠਾਣੀਆਂ ਦੀਆਂ ਨਾ ਬੜੀਆਂ ਰੀਸਾਂ ਜਿੱਦਾਂ ਹੁੰਦੀਆਂ ਈ ਓ।
ਹਾਂਜੀ।
ਜੇ ਇਹਨੂੰ ਅਲਮਾਰੀ ਲਿਆਤੀ ਨਾ, ਸੰਦੀਪ ਨੇ ਉਸੇ ਵੇਲੇ ਕਹਿਣਾ ਵਾ ਵੀ ਮੈਨੂੰ ਵੀ ਲਿਆ ਕੇ ਦਿਓ।
ਉਹ ਮੰਮੀ ਉਹਦੇ ਤੋਂ ਪਹਿਲਾਂ ਦੋ ਅਲਮਾਰੀਆਂ ਵਾ, ਉਹਨੇ ਕੀ ਕਰਨੀਆਂ?
ਵੇ ਪੁੱਤ ਭਾਵੇਂ ਦੋ ਹੈਗੀਆਂ ਵਾ, ਉਹ ਦੋ ਪੇਕਿਆਂ ਤੋਂ ਲੈ ਕੇ ਆਈ ਆ, ਅਸੀਂ ਨੀ ਉਹਨੂੰ ਕੁਛ ਵੀ ਲੈ ਕੇ ਦਿੱਤਾ।
ਉਹ ਹੈ ਤਾਂ ਸਹੀ ਹੈ ਨਾ।
ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਿਆ ਵਾਂ ਦਲਜੀਤ?
ਉਹ ਨਹੀਂ ਜਿੱਦ ਕਰਦੀ, ਤੁਸੀਂ ਡੈਡੀ ਕੋਲ ਪੈਸੇ ਲੈ ਕੇ ਨਾ ਅਲਮਾਰੀ ਲੈ ਕੇ ਦੋ ਉਹਨੂੰ।
ਮੈਨੂੰ ਇਹ ਆ ਵੀ ਉਹਨੂੰ ਅਲਮਾਰੀ ਦਿੰਦਿਆਂ ਦਿੰਦਿਆਂ ਨਾ ਇਹ ਨਾ ਸਾਡੇ ਘਰ ਵਿੱਚ ਕਲੇਸ਼ ਪੈ ਜੇ, ਉਹ ਮੇਰੇ ਆਖੇ ਲੱਗਦੀ ਆ, ਉਹ ਵੀ ਮੇਰੇ ਹੱਥਾਂ ਚੋਂ ਨਿਕਲ ਜੇ।
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾ ਲੂੰਗਾ।
ਉਹ ਤੁਸੀਂ ਰਾਜੀ ਹੋਣਾ ਲੈ ਕੇ ਦੇਣ ਨੂੰ ਕਿ ਨਹੀਂ?
ਵੇ ਮੈਂ ਨਹੀਂ ਰਾਜੀ ਹੈਗੀ, ਸਿਰ ਤੇ ਸਵਾਹ ਪਵਾਤੀ ਤੇ ਮੈਂ ਕਾਹਦੀ ਰਾਜੀ ਆ?
ਤੁਹਾਨੂੰ ਕਿਹਾ ਕਿ ਨਹੀਂ ਰੁਪਿੰਦਰ ਨੇ ਕਿ ਲਵਲੀ ਨੇ?
ਮੈਨੂੰ ਦੋਵਾਂ ਨੇ ਨਹੀਂ ਕਿਹਾ, ਤੇਰੇ ਡੈਡੀ ਨੂੰ ਕਿਹਾ ਸੀ ਲਵਲੀ ਨੇ।
ਹਾਂਜੀ। ਅੱਛਾ।
ਮੈਂ ਗਈ ਹਾਂ ਬਾਹਰ ਨੂੰ ਜਰੀਕਾ ਤੇ ਮੈਂ ਵੇਖਿਆ ਲਾਗੇ ਬੈਠਾ ਤੇ ਮੈਂ ਪੁੱਛਿਆ ਤੇਰੇ ਡੈਡੀ ਨੂੰ ਵੀ ਕੀ ਆਂਦਾ ਸੀ। ਇਹ ਕਹਿਣ ਡਿਆ ਵਾ ਵੀ ਪੈਸੇ ਦਿਓ ਮੈਨੂੰ ਪੰਦਰਾਂ ਕੁ ਹਜ਼ਾਰ ਤੇ ਮੈਂ ਅਲਮਾਰੀ ਲਿਆਉਣੀ ਆ।
ਹਾਂਜੀ।
ਤੇ ਮੈਂ ਫਿਰ ਉਹਦੀ ਘਰ ਦੀ ਨੂੰ ਕਹਿ ਆਈ ਆ, ਮੈਂ ਕਿਹਾ ਜੇ ਅਲਮਾਰੀ 'ਚ ਕੱਪੜੇ ਰੱਖਣ ਦਾ ਸ਼ੌਂਕ ਸੀ ਨਾ, ਦਾਜ ਵਿੱਚ ਲੈ ਕੇ ਆਉਣੀਆਂ ਸੀ।
ਅੱਛਾ।
ਸੰਦੀਪ ਆਪਣੇ ਦਾਜ ਵਿੱਚ ਲੈ ਕੇ ਆਈ ਆ, ਉਹਨੂੰ ਅਸੀਂ ਨਹੀਂ ਲੈ ਕੇ ਦਿੱਤੀਆਂ।
ਮੰਮੀ ਦਾਜ ਕਿੱਥੋਂ ਆਉਣਾ ਵਾ, ਭੱਜ ਕੇ ਤੇ ਉਹ ਆਈ ਆ।
ਫਿਰ ਭੱਜ ਕੇ ਆਈ ਆ ਨਾ, ਉਹਦਾ ਨਤੀਜਾ ਇਹੋ ਹੀ ਨਿਕਲਣਾ ਵਾ। ਉਹਦਾ ਟੇਬਲ ਪਿਆ ਵਾ, ਉੱਤੇ ਕੱਪੜੇ ਤੈਅ ਕਰਕੇ ਤੇ ਰੱਖ ਲਏ।
ਤੁਹਾਡੇ ਕੋਲ ਨਹੀਂ ਕੋਈ ਅਲਮਾਰੀ, ਉਹ ਦੇ ਦੋ। ਹਾਂ।
ਵੀ ਅਲਮਾਰੀ ਮੇਰੇ ਕੋਲ ਤਾਂ ਦੋ ਆ, ਪਰ ਮੈਂ ਆਪਣੇ ਕੱਪੜੇ ਰੱਖੇ ਆ।
ਉਹ ਨਾ ਤੁਸੀਂ ਆਪਣੀਆਂ ਦੇਣੀਆਂ ਵਾ, ਨਾ ਸੰਦੀਪ ਨੇ ਦੇਣੀ ਆ, ਜਾਂ ਫਿਰ ਨਵੀਂ ਲੈ ਕੇ ਦਿਓ ਉਹਨੂੰ। ਕੋਹ ਨਾ ਕੋ ਹਾਲ ਤੇ ਕਰਨਾ ਹੀ ਪੈਣਾ ਵਾ।
ਕੋਈ ਗੱਲ ਨਹੀਂ, ਇਹਦਾ ਤਰੀਕਾ ਮੈਨੂੰ ਲੱਭ ਗਿਆ ਵਾ। ਕੋਈ ਨਹੀਂ, ਮੈਂ ਦੇ ਦਿੰਨੀ ਉਹਨੂੰ ਅਲਮਾਰੀ ਫਿਰ।
ਚਲੋ ਦੋ ਕੋਈ ਨਾ ਕੋਈ ਅਲਮਾਰੀ ਦੋ ਲੈ ਕੇ ਉਹਨੂੰ।
ਕੋਈ ਗੱਲ ਨਹੀਂ, ਮੈਂ ਦੇ ਦਿੰਨੀ ਆ।
ਕਪੱਤ ਪਾਉਣਾ ਘਰ 'ਚ, ਇਹ ਤੁਹਾਡੇ ਕੋਲ ਹੈਗੀਆਂ ਇੱਕ ਦੀ ਵੱਧ ਤੇ ਦੇ ਹੀ ਦਿਓ ਉਹਨੂੰ। ਚੱਲ ਆ ਵੀ ਵਧੀਆ ਹੋ ਗਿਆ, ਪੱਠਿਆਂ ਦਾ ਕੰਮ ਤੇ ਨਿਬੜਿਆ। ਸੰਦੀਪ
ਹਾਂਜੀ।
ਪਾਣੀ ਲੈ ਕੇ ਆਈ।
ਆ ਗਈ। ਏਦਾਂ ਕਰਦੀ ਆ, ਹੁਣ ਆ ਗਈ ਆ, ਇਹਨਾਂ ਨੂੰ ਪੁੱਛਦੀ ਆ ਕਿ ਕੀ ਗੱਲ ਹੋਈ, ਮੰਮੀ ਗਏ ਸੀ ਤੁਹਾਡੇ ਵੱਲ। ਮੇਰੀ ਗੱਲ ਸੁਣੋ, ਕਰ ਹਵੇਲੀ ਦਾ ਕੰਮ?
ਹਾਂਜੀ। ਕਰ ਆਇਆ ਪੱਠੇ ਕੁਤਰਨੇ ਕੁਤਰ ਆਇਆ।
ਅੱਛਾ ਅੱਛਾ ਠੀਕ ਆ। ਤੇ ਮੰਮੀ ਗਏ ਸੀ ਤੁਹਾਡੇ ਵੱਲ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਉਹ ਲਵਲੀ ਗਿਆ ਕਿਤੇ ਡੈਡੀ ਵੱਲ, ਰੁਪਿੰਦਰ ਕਿਤੇ ਅਲਮਾਰੀ ਮੰਗਦੀ ਹੋਣੀ ਆ, ਕਹਿੰਦੀ ਅਲਮਾਰੀ ਚਾਹੀਦੀ ਮੈਨੂੰ, ਉਹਨੂੰ ਕੱਪੜੇ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਕਿਤੇ।
ਅੱਛਾ ਆਹ ਗੱਲ ਵਾ।
ਆਹੋ।
ਮੈਂ ਤੇ ਮੰਮੀ ਨੂੰ ਪੁੱਛਿਆ, ਮੰਮੀ ਨੇ ਮੈਨੂੰ ਕੁਝ ਨਹੀਂ ਦੱਸਿਆ।
ਉਹ ਮੰਮੀ ਕਹਿੰਦੀ ਹੋਣੀ ਆ ਮੈਂ ਗੱਲ ਤੇ ਕਰਕੇ ਆਵਾਂ ਦਲਜੀਤ ਨਾਲ, ਕੀ ਕਹਿੰਦਾ ਵਾ।
ਤੇ ਫਿਰ ਤੁਸੀਂ ਕੀ ਕਿਹਾ ਅੱਗਿਓਂ?
ਉਹ ਕਹਿਣਾ ਮੈਂ ਕੀ, ਮੈਂ ਘਰ ਚ ਕਪੱਤ ਜ਼ਰੂਰ ਪਾਉਣਾ ਵਾ, ਚੁੱਪ ਕਰਕੇ ਨਾ ਲਿਆ ਦੋ ਅਲਮਾਰੀ ਉਹਨਾਂ ਨੂੰ।
ਕਿਉਂ ਲਿਆ ਦੋ ਅਲਮਾਰੀ ਉਹਨੂੰ?
ਉਹ ਲਿਆ ਕੇ ਦੇਣੀ ਪੈਣੀ ਆ, ਉਹਨੇ ਕੱਪੜੇ ਕਿੱਥੇ ਰੱਖਣੇ ਆ? ਮੰਮੀ ਕਹਿੰਦੀ ਮੇਰੇ ਕੋਲ ਵੀ ਦੋ ਹੈਗੀਆਂ ਵਾ ਅਲਮਾਰੀਆਂ, ਤੇਰੇ ਕੋਲ ਵੀ ਦੋ ਹੈਗੀਆਂ ਵਾ।
ਮੇਰੀ ਸੁਣ ਲਓ ਗੱਲ, ਅਲਮਾਰੀ ਇੱਕ ਨਹੀਂ ਆਊਗੀ, ਦੋ ਆਉਣਗੀਆਂ, ਠੀਕ ਆ ਨਾ?
ਦੋ ਗੱਲ ਹੀ ਆਉਣਗੀਆਂ।
ਮੈਨੂੰ ਵੀ ਚਾਹੀਦੀ ਆ।
ਤੂੰ ਅਲਮਾਰੀ ਕੀ ਕਰਨੀ ਦੱਸ ਭਲਾ?
ਜੇ ਮੈਨੂੰ ਨਹੀਂ ਲਿਆ ਕੇ ਦੇਣੀ ਤੇ ਫਿਰ ਮੈਨੂੰ ਪੈਸੇ ਦੇ ਦਿਓ।
ਆਹ ਕਿਦਾਂ ਦੀ ਗੱਲ ਹੋਈ ਸੰਦੀਪ, ਇਹ ਤੇ ਕਪੱਤ ਪਾਉਣ ਵਾਲੀ ਗੱਲ ਹੋਈ ਨਾ।
ਨਹੀਂ, ਮੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ, ਅਲਮਾਰੀ ਲਿਆ ਕੇ ਦਿੱਤੀ ਤੁਸੀਂ? ਉਹ ਮੇਰੇ ਪੇਕਿਆਂ ਤੋਂ ਦਾਜ ਆਇਆ ਜਿਹੜਾ।
ਉਹ ਦਾਜ ਤੇ ਆ ਤੇਰੇ ਕੋਲ ਹੈ ਤੇ ਸਹੀ ਹੈ ਨਾ, ਜੇ ਨਾ ਆਉਂਦਾ ਫਿਰ ਲੈ ਕੇ ਦੇਣੀ ਪੈਣੀ ਸੀ।
ਮੈਨੂੰ ਨਹੀਂ ਪਤਾ, ਇਹ ਵੀ ਕਪੱਤ ਹੋਊਗਾ ਫਿਰ। ਦੋ ਆਉਣਗੀਆਂ ਅਲਮਾਰੀਆਂ ਘਰ।
ਆਹ ਫਿਰ ਨਾ ਲੈ ਕੇ ਦੇਣ ਵਾਲੀਆਂ ਗੱਲਾਂ ਨਾ।
ਤੇ ਮੈਂ ਕਦੋਂ ਮਨਾ ਕਰਨ ਡਈ ਆ?
ਜੇ ਅਗਲੀ ਨੇ ਕੋਈ ਚੀਜ਼ ਮੰਗ ਹੀ ਲਈ ਆ ਤੇ ਲਿਆ ਦੋ ਉਹਨੂੰ।
ਤੇ ਲਿਆ ਦੋ, ਮੈਂ ਕਦੋਂ ਕਹਿਣ ਡਈ ਆ ਕਿ ਨਾ ਲਿਆ ਕੇ ਦੋ? ਇੱਕ
ਅੱਛਾ ਪੰਦਰਾਂ ਹਜ਼ਾਰ ਤੈਨੂੰ ਦਈਏ ਹੁਣ ਤੇ ਪੰਦਰਾਂ ਹਜ਼ਾਰ ਉਧਰ ਖਰਚੀਏ।
ਉਹ ਜੋ ਮਰਜ਼ੀ ਕਰੋ ਹੁਣ, ਮੈਨੂੰ ਨਹੀਂ ਪਤਾ, ਮੈਨੂੰ ਵੀ ਚਾਹੀਦੀ ਅਲਮਾਰੀ।
ਆਹ ਚੰਗਾ ਕੰਮ ਆ ਤੁਹਾਡਾ, ਘਰ 'ਚ ਇੱਕੋ ਥਾਂ ਰਹਿਣਾ ਕਿ ਨਹੀਂ ਰਹਿਣਾ, ਕਿ ਵੱਖਰੇ ਹੋਣਾ ਵਾ?
ਮੈਂ ਕਦੋਂ ਕਹਿਣ ਡਈ ਵੱਖਰੇ ਹੋ? ਅਲਮਾਰੀ ਮੰਗੀ ਹੈ ਨਾ।
ਆਹ ਗੱਲਾਂ ਹੀ ਵੱਖਰੇ ਹੋਣ ਵਾਲੀਆਂ ਵਾ।
ਅੱਛਾ, ਉਹਨੇ ਮੰਗ ਲਈ ਤੇ ਫੇਰ ਬੜੀ ਛੇਤੀ ਤੁਸੀਂ ਕਹਿ ਦਿੱਤਾ ਕਿ ਕੋਈ ਨਹੀਂ ਲਿਆ ਦਾਂਗੇ।
ਉਹਦੇ ਕੋਲ ਨਹੀਂ ਹੈਗੀ ਕੋਈ ਉਹ, ਜੇ ਹੁੰਦੀ ਨਾ ਉਹਨੇ ਮੰਗਣੀ ਨਹੀਂ।
ਮੰਗਣੀ ਨਹੀਂ, ਅੱਗੇ ਕਿੱਥੇ ਰੱਖਦਾ ਸੀ ਭਾਜੀ ਕੱਪੜੇ?
ਭਾਜੀ ਕਿੱਥੇ ਰੱਖਦਾ? ਭਾਜੀ ਇੱਥੇ ਪਏ ਹੁੰਦੇ ਸੀ, ਮੰਮੀ ਉਹਨਾਂ ਲੱਗ ਗਈ।
ਤੇ ਉਹ ਵੀ ਰੱਖੀ ਜਾਵੇ ਉੱਥੇ ਹੀ।
ਅੱਗੇ ਭਾਜੀ ਵਿਆਹ ਨਹੀਂ, ਹੁਣ ਵਿਆਹ ਗਿਆ ਉਹ।
ਮੈਂ ਤੁਹਾਨੂੰ ਦੱਸ ਦਿੱਤੀ ਆਪਣੀ ਗੱਲ, ਠੀਕ ਆ ਨਾ?
ਕੋਈ ਗੱਲ ਨਹੀਂ, ਮੰਮੀ ਨਾਲ ਗੱਲ ਕਰ ਲਾ।
ਮੈਂ ਨਹੀਂ ਮੰਮੀ ਨਾਲ ਗੱਲ ਕਰਨੀ, ਤੁਸੀਂ ਆਪੇ ਕਰੋ।
ਤੁਸੀਂ ਕਾਹਦਾ ਰੌਲਾ ਪਾ ਲਿਆ ਵਾ ਹੁਣ?
ਰੌਲਾ ਮੰਮੀ ਕਾਹਦਾ ਪਾਉਣਾ ਵਾ? ਜਿਹੜੀ ਗੱਲ ਤੁਸੀਂ ਕਹਿਣ ਦੇ ਨਾ, ਉਹ ਇਹ ਕਹਿਣ ਡੈ ਪਈ ਆ।
ਤੈਨੂੰ ਤਾਂ ਮੈਂ ਸਮਝਾਇਆ ਸੀ, ਤੂੰ ਆਨਾ ਨਹੀਂ ਮੰਮੀ ਲਿਆ ਦੋ, ਨਹੀਂ ਮੰਮੀ ਲਿਆ ਦੋ, ਮੈਨੂੰ ਪਤਾ ਵਾ ਨਾ।
ਮੰਮੀ
ਤੇ ਤੁਸੀਂ ਇਹਨੂੰ ਸਮਝਾ ਦੋ, ਵੱਡੀ ਆ ਇਹ।
ਮੈਂ ਕੀ ਸਮਝਾਵਾਂ ਉਹਨੂੰ, ਉਹਦਾ ਨੀ ਇਹ ਘਰ ਹੈਗਾ।
ਮੰਮੀ ਕੱਲ ਨੂੰ ਏਸੀ ਮੰਗੂਗੀ ਤੇ ਫਿਰ ਘਰ 'ਚ ਦੋ ਨਹੀਂ ਹੋਣਗੇ? ਮੈਨੂੰ ਨਹੀਂ ਚਾਹੀਦਾ?
ਪੁੱਤ ਇਹੋ ਗੱਲ ਤੈਨੂੰ ਮੈਂ ਸਮਝਾਉਣ ਡਈ ਆ ਵੀ ਅੱਜ ਉਹਨੂੰ ਚੀਜ਼ ਲਿਆਤੀ, ਉਹਨੇ ਤੁਹਾਡੇ ਸਿਰ ਤੇ ਚੜ ਜਾਣਾ ਵਾ।
ਮੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ, ਮੈਂ ਕਦੀ ਕੋਈ ਚੀਜ਼ ਮੰਗੀ ਤੁਹਾਡੇ ਕੋਲੋਂ? ਉਹ ਮਗਰੋਂ ਆਈ ਹੈ ਤੇ ਚੀਜ਼ਾਂ ਮੰਗਣ ਲੱਗ ਪਈ ਆ।
ਉਹ ਸਭ ਕੁਝ ਮਿਲਿਆ ਹੀ ਆ ਤੈਨੂੰ ਘਰ 'ਚ ਕਿ ਨਹੀਂ ਮਿਲਿਆ ਕੁਛ?
ਦਲਜੀਤ, ਕੀ ਅਸੀਂ ਉਹਨੂੰ ਲੈ ਕੇ ਦਿੱਤਾ ਵਾ?
ਮੂੰਹੋਂ ਤਾਂ ਨਹੀਂ ਨਾ ਕਦੀ ਮੰਗਿਆ ਮੈਂ ਕੁਝ ਤੁਹਾਡੇ ਕੋਲੋਂ।
ਉਹਨਾਂ ਦਾ ਕਰਕੇ ਨਾ ਆਪਸ ਵਿੱਚ ਦੋਵੇਂ ਜਾਣੇ ਨਾ ਕਪੱਤ ਪਾਓ। ਕੱਲ ਤੂੰ ਮੈਨੂੰ ਗਲਤ ਕਹਿਣ ਡਿਆ ਹਾਂ, ਅੱਜ ਤੂੰ ਸੰਦੀਪ ਨੂੰ ਗਲਤ ਕਹਿਣ ਡਿਆ ਪਿਆ ਵਾ।
ਮੰਮੀ ਦੱਸੋ ਨਾ, ਘਰੋਂ ਕੱਢ ਦਈਏ ਫਿਰ?
ਮੰਮੀ ਇਹ ਵੀ ਡੈ ਪਏ ਉਹਨਾਂ ਵੱਲ ਦੀ ਗੱਲ ਕਰਨ।
ਜਿੱਦਾਂ ਦੀਆਂ ਕਰਤੂਤਾਂ ਕੀਤੀਆਂ ਨਾ, ਇਹੋ ਕੰਮ ਹੀ ਹੋਣੇ ਆ।
ਜਦੋਂ ਸਾਰੇ ਉਹਨਾਂ ਦੇ ਮਗਰ ਪੈ ਗਏ ਨਾ, ਉਹਨਾਂ ਖਾ ਕੇ ਮਰ ਜਾਣਾ ਕੋਹ ਨਾ ਕੋ।
ਮਰ ਜਾਣ ਮਰਦੇ ਆ ਤੇ।
ਮੰਮੀ ਮੇਰੀ ਸੁਣ ਲਓ ਗੱਲ, ਜੇ ਉਹਦੇ ਵਾਸਤੇ ਕੋਈ ਚੀਜ਼ ਆਊਗੀ ਨਾ ਤੇ ਮੇਰੇ ਵਾਸਤੇ ਵੀ ਆਊਗੀ ਨਾਲ ਹੀ।
ਸੰਦੀਪ, ਮੈਂ ਤੇਰੀ ਗੱਲ ਮੰਨਦੀ ਆ, ਤੇਰੇ ਨਾਲ ਮੈਂ ਸਹਿਮਤ ਆ, ਤਾਂ ਹੀ ਦਲਜੀਤ ਨੂੰ ਇਹ ਗੱਲ ਮੈਂ ਕਹੀ ਸੀ। ਤੂੰ ਗੁੱਸਾ ਕਿਉਂ ਕਰਨ ਡਈ ਆ?
ਮੰਮੀ ਫਿਰ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਤੁਸੀਂ ਚੁੱਪ ਕਰਕੇ ਉੱਧਰ ਚਲ ਗਏ।
ਨਹੀਂ, ਉਧਰ ਤੇ ਮੈਂ ਤਾਂ ਗਈ ਹਾਂ, ਇਹ ਕੱਲ ਵੀ ਆਂਦਾ ਸੀ ਵੀ ਮੰਮੀ ਉਹਨਾਂ ਘਰ ਵਿੱਚ ਹੀ ਰਹਿਣਾ ਵਾ, ਕੋਈ ਗੱਲ ਨਹੀਂ, ਚੁੱਪ ਕਰਕੇ ਸ਼ਾਂਤੀ ਨਾਲ ਰਹੋ। ਦੱਸਣ ਗਈ ਹਾਂ ਵੀ ਹੁਣ ਆਹ ਸਿਆਪਾ ਨਵਾਂ ਹੀ ਉਹਨੇ ਪਾਤਾ ਵਾ।
ਮੇਰੇ ਨਾਲ ਕੋਈ ਸਲਾਹ ਕਰਦਾ ਨਹੀਂ ਆ।
ਤੇਰੇ ਨਾਲ ਸਲਾਹ ਕਰਨੀ ਸੀ ਮੈਂ, ਮੈਂ ਕਿਹਾ ਉਹਦੇ ਕੰਨਾਂ 'ਚ ਕੱਢ ਆਵਾਂ, ਜਿਹੜਾ ਆਂਦਾ ਵਾ ਵੀ ਹੁਣ ਆ ਗਿਆ ਤੇ ਕੋਈ ਗੱਲ ਨਹੀਂ, ਜਿਹੜੀ ਚੀਜ਼ ਮੰਗਦੇ ਲੈ ਕੇ ਦਓ। ਕਿਹੜੀ ਕਿਹੜੀ ਲੈ ਕੇ ਦਵਾਂਗੇ ਇਹਨੂੰ?
ਚਲੋ ਠੀਕ ਆ ਮੰਮੀ, ਮੈਂ ਦੱਸ ਦਿੱਤਾ ਵਾ, ਜੇ ਉਹਦੇ ਵਾਸਤੇ ਅਲਮਾਰੀ ਆਊਗੀ ਨਾ ਤੇ ਮੇਰੇ ਵਾਸਤੇ ਵੀ ਆਊਗੀ, ਨਹੀਂ ਤੇ ਕੋਈ ਵੀ ਨਾ ਲਿਆਵੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਵਾਂ। ਆਹ ਤੇ ਨਾ ਨਖੱਤੇ ਨੇ ਘਰ ਵਿੱਚ ਕਲੇਸ਼ ਪਾਉਣ ਵਾਲੀ ਗੱਲ ਕੀਤੀ ਆ। ਮੈਨੂੰ ਪਹਿਲਾਂ ਹੀ ਪਤਾ ਸੀ, ਦਰਾਣੀਆਂ ਜਠਾਣੀਆਂ 'ਚ ਏਦਾਂ ਕੰਮ ਹੁੰਦਾ ਹੀ ਆ, ਜਦੋਂ ਇੱਕ ਦੀ ਚੀਜ਼ ਆ ਜਾਏ ਨਾ, ਦੂਜੀ ਉਸੇ ਵੇਲੇ ਪਵਾੜਾ ਪਾ ਲੈਂਦੀ ਹੁੰਦੀ ਆ। ਤੇ ਮੈਂ ਅਲਮਾਰੀ ਨਹੀਂ ਲਿਆ ਕੇ ਦੇਣੀ। ਕੋਈ ਨਹੀਂ, ਹੈਗਾ ਟੈਚੀ, ਉਹ ਕੱਢ ਕੇ ਤੇ ਗਾੜੀ ਮਾਰਦੀ ਆ। ਆ ਚੁੱਕ ਤੇ ਇਹਦੇ ਵਿੱਚ ਪਾ ਲਾ ਕੱਪੜੇ।
ਹਾਂਜੀ ਮੰਮੀ, ਹੋਰ ਸੁਣਾਓ, ਠੀਕ ਠਾਕ? ਹਾਂਜੀ ਹਾਂਜੀ ਵਧੀਆ। ਹਾਂਜੀ, ਉਹ ਵੀ ਇੱਥੇ ਹੀ ਬਾਹਰ ਹੀ ਹੋਣੇ ਆ। ਹਾਂਜੀ ਹਾਂਜੀ, ਨਹੀਂ ਸੱਸ ਸਹੁਰਾ ਵੀ ਠੀਕ ਆ। ਹਾਂਜੀ ਹਾਂਜੀ ਹਾਂਜੀ। ਆਉਣਾ ਆਉਣਾ ਮੰਮੀ ਕੀ ਆ, ਕੀ ਦੱਸਾਂ ਤੁਹਾਨੂੰ ਮੈਂ, ਇੱਥੇ ਤੇ ਹੋਰ ਸਿਆਪਾ ਪਿਆ ਵਾ। ਉਹ ਜਿਹੜਾ ਨਿੱਕਾ ਮੁੰਡਾ ਹੀ ਉਹ ਲਵਲੀ, ਉਹ ਕੁੜੀ ਕੱਢ ਕੇ ਲਿਆਇਆ ਕਿਸੇ ਦੀ।
ਹਾਂਜੀ। ਨਹੀਂ ਨਹੀਂ ਮੰਮੀ, ਉਹਨੂੰ ਕਿੱਦਾਂ ਘਲਾ ਦਈਏ ਹੁਣ ਕੁੜੀ ਨੂੰ, ਉਹਨੇ ਵਿਆਹ ਕਰਾ ਲਿਆ ਪੱਕਾ ਹੀ। ਨਹੀਂ ਨਹੀਂ, ਮੰਮੀ ਹੁਣੀ ਤੇ ਗੁੱਸੇ ਹੋਏ ਆ। ਸਾਰਾ ਦਿਨ ਇਹੋ ਮੰਮੀ ਕਪੱਤ ਹੁੰਦਾ ਰਹਿੰਦਾ ਘਰ 'ਚ, ਆਉਣਾ ਆਉਣਾ ਕੀ ਆ, ਤੇ ਫੋਨ ਵੀ ਮੈਂ ਕੀ ਕਰਨਾ ਸੀ, ਸਾਰਾ ਦਿਨ ਤੇ ਇਦਾਂ ਹੀ ਲੰਘ ਜਾਂਦਾ ਵਾ। ਹਾਂਜੀ ਹਾਂਜੀ। ਨਹੀਂ ਨਹੀਂ, ਸਾਰੇ ਗੁੱਸੇ ਹੁੰਦੇ ਆ ਉਹਨੂੰ, ਹੁਣ ਕੀ ਕਰੇ ਬੰਦਾ, ਹੁਣ ਘਰੋਂ ਥੋੜੀ ਕੱਢ ਦੇਣੀ ਉਹ, ਹੁਣ ਰੱਖਣੀ ਪੈਣੀ ਆ। ਹਜੇ ਹੋਰ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਲੱਗਾ, ਆਂਢ ਗੁਆਂਢ ਵੀ ਸੌ ਸੌ ਗੱਲਾਂ ਕਰਦੇ ਆ। ਤੁਹਾਨੂੰ ਤੇ ਪਤਾ ਹੀ ਆ, ਚਾਚੀਆਂ ਤਾਈਆਂ ਤੇ ਅੱਗੇ ਸੂਹਾਂ ਲੈਂਦੀਆਂ ਵਾ, ਉਹ ਤੇ ਅੱਗੇ ਚਾਹੁੰਦੀਆਂ ਕਿ ਮੁੰਡੇ ਦਾ ਵਿਆਹ ਨਾ ਹੋਵੇ। ਕੋਈ ਗੱਲ ਨਹੀਂ ਮੰਮੀ, ਆਵਾਂਗੇ ਕਿਸੇ ਦਿਨ, ਮਾਰਾਂਗੇ ਫੇਰਾ। ਇੱਧਰ ਮੈਂ ਥੋੜ੍ਹੇ ਜਿਹਾ ਫ੍ਰੀ ਹੋ ਜਾਈਏ ਨਾ, ਕੀ ਕਰਨਾ ਫਿਰ ਹੁਣ। ਨਹੀਂ ਨਹੀਂ ਮੰਮੀ, ਤੁਸੀਂ ਨਾ ਆਇਓ ਹਜੇ, ਸੱਸ ਨੇ ਫਿਰ ਗਲਤ ਸਮਝ ਲੈਣਾ, ਉਹਨੇ ਕਹਿਣਾ ਇਹਨੇ ਦੱਸਿਆ ਹੋਣਾ ਵਾ ਤੇ ਇਹ ਵੀ ਸੂਹਾਂ ਲੈਣ ਆਏ ਆ। ਨਹੀਂ ਨਹੀਂ, ਥੋੜ੍ਹੀ ਜਿਹੀ ਗੱਲ ਨਾ ਠੰਡੀ ਹੋ ਲੈਣ ਦਿਓ, ਫਿਰ ਕੋਈ ਗੱਲ ਨਹੀਂ, ਆ ਜਾਇਓ ਕਿਸੇ ਦਿਨ। ਚਲੋ ਠੀਕ ਆ ਮੰਮੀ, ਮੈਂ ਫੇਰ ਕਰੂੰਗੀ ਤੁਹਾਨੂੰ ਫੋਨ, ਠੀਕ ਆ? ਚਲੋ ਠੀਕ ਆ, ਠੀਕ।